ਲਓ ਜੀ, ਮੈਂ ਹਾਂ ਤੁਹਾਡਾ ਮਿੱਤਰ JabbarChaudhary, ਤੁਸੀਂ ਦੇਖਦੇ ਪਏ Facts with JC। ਤੁਹਾਨੂੰ ਬੇਨਤੀ ਹੁੰਦੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਕੋਲ ਜਿਹੜੀਆਂ ਖਬਰਾਂ ਪਹੁੰਚਦੀਆਂ ਰਹਿਣ। ਅੱਜ ਵੀ ਮੇਰੇ ਕੋਲ ਬੜੀਆਂ ਬੜੀਆਂ ਵਾਧੂ ਕਿਸਮ ਦੀਆਂ ਵੱਖ-ਵੱਖ ਖਬਰਾਂ ਹੈ ਨੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਉਸ ਤੋਂ ਪਹਿਲੇ ਤੁਹਾਡੀ ਬੇਨਤੀ ਹੈਗੀ ਮੈਨੂੰ ਕਿ ਤੁਸੀਂ ਅਗਰ ਮੇਰੇ ਨਾਲ ਸੰਪਰਕ ਕਰਨਾ ਚਾਹੋ ਤਾਂ ਤੁਸੀਂ WhatsApp ਤੇ ਕਰ ਸਕਦੇ ਹੋ, ਕਿਉਂਕਿ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੋਈ ਹੈ ਕਿ ਅਸੀਂ ਆਪਣਾ ਇਸ ਸੰਗਤ ਨੂੰ, ਇਸ ਚੈਨਲ ਨੂੰ ਜਿਹੜਾ ਉਹ ਥੋੜ੍ਹਾ ਜਿਹਾ ਵੱਡਾ ਵਸੀਹ ਕਰਨਾ ਚਾਹ ਰਹੇ ਹਾਂ ਤਾਂ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਸਾਡੇ ਨਾਲ ਜਿਹੜੇ ਆਪਣਾ ਰਿਪੋਰਟਿੰਗ ਜਿਹੜੀ ਉਹ ਜ਼ਿਆਦਾ ਆਸਾਨ ਹੋ ਜਾਏ। ਤੇ ਤੁਸੀਂ ਕੋਈ ਵੋਲੰਟੀਅਰ ਕਰਨਾ ਚਾਹੋ ਤੇ ਉਹ ਵੀ ਜਿਹੜਾ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ। ਦੂਸਰਾ, ਕਿਉਂਕਿ ਅੱਗੇ ਇਵੈਂਟ ਜਿਹੜੇ ਨੇ ਉਹ ਆ ਰਹੇ ਨੇ ਤੇ ਤੁਹਾਨੂੰ ਉਹਨਾਂ ਦੀ ਸੱਦੇ ਵੀ ਦੇਣੇ ਨੇ। ਇੱਕ ਤੇ ਜ਼ਾਹਿਰ ਹੈ ਅੱਜ 30 ਤਰੀਕ ਹੋ ਗਈ, ਕੱਲ੍ਹ ਹੈਗੀ 31 ਤਰੀਕ, ਤੇ 31 ਤਰੀਕ ਤੁਹਾਨੂੰ ਪਤਾ ਹੈ ਕਿ ਜਿਹੜਾ ਇਹ ਘੇਰਨਾ ਹੈ ਆਪਣਾ ਜਿਹੜੇ ਟੈਰਰ ਖਾਨੇ ਨੇ, ਅੱਤਵਾਦੀਆਂ ਦੇ ਅੱਡੇ ਨੇ ਜਿਹੜੇ Canada ਦੇ ਵਿੱਚ, ਜਿਨ੍ਹਾਂ ਦੀ ਵਜ੍ਹਾ ਨਾਲ ਹਿੰਦੁਸਤਾਨ ਦੇ ਜਿਹੜੇ ਸਫਾਰਤਖਾਨੇ ਕਹਿੰਦੇ ਨੇ, ਉੱਥੇ ਸਾਰੇ ਰਾਅ ਦੇ ਤੇ ਬਾਕੀ ਜਿਹੜੇ ਜਸੂਸੀਆਂ ਦੇ ਅੱਡੇ ਬਣੇ ਹੋਏ ਨੇ। ਕਹਿਣ ਨੂੰ ਉਹ ਸਫਾਰਤਖਾਨੇ ਨੇ, ਕਹਿਣ ਨੂੰ ਉਹ ਆਪਣਾ ਜਿਹੜਾ ਉੱਥੇ ਸਫੀਰ ਹੈ ਜਾਂ ਡਿਪਲੋਮੈਟਿਕ ਯਾਨੀ ਕਿ ਉਹਨਾਂ ਦੇ ਹੈ ਨੇ ਅਸਥਾਨ, ਪਰ ਅਸਲ ਵਿੱਚ ਤੇ ਉਹ ਸਾਰੀ ਜਿਹੜੀ ਦਹਿਸ਼ਤਗਰਦੀ ਦੀਆਂ ਯੋਜਨਾ ਬਣਦੀਆਂ, ਜਿਹੜੀਆਂ ਉੱਥੇ ਕਿਹਨੂੰ ਮਾਰਨਾ, ਕਿਹਨੂੰ ਰੱਖਣਾ, ਕਿਹਨੂੰ ਛੱਡਣਾ, ਠੀਕ ਹੈ, ਉਹ ਸਾਰੇ ਕੰਮ ਜਿਹੜੇ ਮੰਦਭਾਗੇ ਉਹਨਾਂ ਸਫਾਰਤਖਾਨਿਆਂ 'ਚ ਹੁੰਦੇ ਆ। ਇਹਦੇ ਵਿੱਚ ਤੁਹਾਨੂੰ ਪਤਾ ਕਿ ਜੀ ਕਿ Ottawa ਦੇ ਵਿੱਚ ਵੀ, ਆਪਣਾ ਟੋਰਾਂਟੋ ਦੇ ਵਿੱਚ ਵੀ ਤੇ ਵੈਨਕੂਵਰ ਦੇ ਵਿੱਚ ਵੀ, ਜਿੱਥੇ ਜਿੱਥੇ ਇਹਨਾਂ ਦੇ ਅੱਡੇ ਹੈ ਨੇ ਉਹਨਾਂ ਨੂੰ ਘੇਰਨਾ ਸਿੱਖਾਂ ਨੇ, ਸਿੰਘਾਂ ਨੇ, ਤੇ ਉਹਦੇ ਵਾਸਤੇ ਜਿਹੜਾ ਸਵੇਰੇ ਹੀ ਤੜਕੇ ਹੀ ਯਾਨੀ ਕਿ ਪਿਕਟਸ ਲੱਗਣੇ ਨੇ, ਸਾਰਿਆਂ ਸਿੰਘਾਂ ਨੇ ਜਿਹੜਾ ਉੱਥੇ ਜਾਣਾ। ਉਹ ਬਹੁਤ ਪਹਿਲੇ ਦਾ ਤੁਹਾਨੂੰ ਐਲਾਨ ਕਰ ਚੁੱਕੇ ਹਾਂ, ਦੱਸ ਚੁੱਕੇ ਹਾਂ ਕਿ 31 ਅਕਤੂਬਰ ਨੂੰ ਜਿਹੜਾ ਉਹ ਉੱਥੇ ਆਪਣਾ ਜਿਹੜਾ ਹੋਣਾ, ਕਿਉਂਕਿ ਜਿਵੇਂ ਜਿਵੇਂ ਹੁਣ ਨਵੰਬਰ ਵਿੱਚ ਤੁਹਾਨੂੰ ਪਤਾ ਰੈਫਰੈਂਡਮ ਦੀਆਂ ਚੋਣਾਂ ਵੀ ਨੇ, ਵੋਟਾਂ ਵੀ ਨੇ, ਉਹਦੇ ਵਾਸਤੇ ਵੀ ਜਿਹੜਾ ਪ੍ਰਚਾਰ ਹੈ ਉਹ ਚੱਲ ਰਿਹਾ Canada ਦੇ ਵਿੱਚ, ਤੇ ਉਹਦੇ ਵਾਸਤੇ ਵੀ ਸੱਦਾ ਕਿ ਸਾਰੇ ਲੋਕ ਜਿਹੜੇ ਨੇ, ਸਾਰੇ ਜਿਹੜੇ Punjabi ਭਰਾ ਨੇ, ਸਿੰਘ ਨੇ ਜਿਹੜੇ, ਉਹ ਆਪਣੀ ਆਪਣੀ ਥੋੜ੍ਹੀ ਜਿਹੀ ਜਗ੍ਹਾ ਸਮਾਂ ਕੱਢੋ, ਆਪਣੀ ਆਪਣੀ ਜਗ੍ਹਾ ਛੱਡੋ ਜ਼ਰਾ, ਤੇ ਦਿਨ ਐਤਵਾਰ ਦਾ ਹੈਗਾ, ਛੁੱਟੀ ਦਾ ਵੀ ਦਿਨ ਹੈਗਾ, ਤੇ ਤੁਸੀਂ ਉਹ ਜਾ ਕੇ ਤੇ ਆਪਣਾ ਵੋਟ ਵੀ ਪਾਓ ਤੇ ਦੱਸੋ ਲੋਕਾਂ ਨੂੰ, ਦੁਨੀਆ ਨੂੰ ਦੱਸੋ ਕਿ ਤੁਸੀਂ ਕੀ ਚਾਹੁੰਦੇ ਹੋ। ਇਹ ਜਿਹੜਾ ਵੋਟ ਪਾਉਣ ਦਾ ਕਨਸੈਪਟ ਹੈਗਾ, ਇਹ Sikhs for Justice ਨੇ ਜਿਹੜਾ ਇਨੀਸ਼ੀਏਟਿਵ ਲਿਆ, ਇਹਦੀ ਤੱਕ ਦਿੱਲੀ ਤੱਕ, ਦਿੱਲੀ ਨੂੰ ਉਨੀ ਤਕਲੀਫ ਜਿਹੜਾ ਇਹ ਸੰਘਰਸ਼ ਜਿਹੜਾ ਆਪਣਾ ਹਥਿਆਰਬੰਦ ਚੱਲਦਾ ਪਿਆ ਸੀ, ਖਾੜਕੂ ਜਿਹੜਾ ਸੀ, ਉਹਦੀ ਤਕਲੀਫ ਨਹੀਂ ਸੀ ਉਹਦੀ ਵਜ੍ਹਾ, ਲੇਕਿਨ ਇਹ ਬੈਲਟ ਦੀ ਤਕਲੀਫ ਬਹੁਤ ਜ਼ਿਆਦਾ ਹੈ। ਉਹਦੀ ਵਜ੍ਹਾ ਕੀ ਭਲਾ? ਮੈਂ ਅੱਜ ਜਿਹੜਾ ਮੇਨ ਮੁੱਦਾ ਹੈਗਾ ਗੱਲ ਦਾ, ਮੈਂ ਉਹ ਕਰਨਾ Anita Anand ਦੇ ਉੱਤੇ। ਮੈਨੂੰ ਲੱਗਦਾ ਪਿਆ ਕਿ ਜਿਹੜਾ Canada ਦਾ ਸਿਸਟਮ ਹੈ ਲੋਕਤੰਤਰ ਦਾ, ਉਹਦੇ 'ਚ ਕੋਈ ਪ੍ਰੋਬਲਮ ਹੈ।
ਉਹਦੇ 'ਚ ਕੋਈ ਪ੍ਰੋਬਲਮ ਹੈ ਜਿਹਨੂੰ ਐਡਰੈਸ ਕਰਨ ਦੀ ਲੋੜ ਹੈ। ਮੈਂ ਤੁਹਾਨੂੰ ਦੱਸਣਾ ਆਇਆ ਮੈਂ ਨਵਾਂ ਇੰਟਰਵਿਊ ਇੱਕ Anita Anand ਦਾ ਆਇਆ ਫੋਰਨ ਮਿਨਿਸਟਰ ਦਾ, ਉੱਤੇ ਪੂਰੀ ਤਰ੍ਹਾਂ ਮੈਂ ਚਰਚਾ ਕਰਾਂਗਾ ਤਾਂ ਦੱਸਾਂਗਾ ਕਿ ਇਹ ਕਿਸ ਤਰ੍ਹਾਂ ਜਿਹੜਾ ਇਹ Anita Anand ਜਿਹੜੀ ਇਹ ਅਨਫਿਟ ਹੈ, ਇਹ ਡਿਸਕੁਆਲੀਫਾਈਡ ਹੋਣੀ ਚਾਹੀਦੀ ਹੈ, ਡਿਸਕੁਆਲੀਫਾਈ ਹੋਣੀ ਚਾਹੀਦੀ ਹੈ ਇਸ ਪਦ ਦੇ ਵਾਸਤੇ। She is not capable for that. ਉਹ ਮੈਂ ਦੱਸਾਂਗਾ ਤੁਹਾਨੂੰ ਰੀਜ਼ਨ ਪੂਰੀਆਂ। ਲੇਕਿਨ ਉਸ ਤੋਂ ਪਹਿਲੇ ਦਿੱਲੀ ਨੂੰ ਕੀ ਤਕਲੀਫ? ਦੇਖੋ, ਜਦੋਂ ਹਥਿਆਰਬੰਦ ਆਪਣਾ ਸੰਘਰਸ਼ ਚੱਲਦਾ ਪਿਆ ਸੀ, ਦਿੱਲੀ ਵਾਸਤੇ ਬੜਾ ਬਹੁਤ ਬਹੁਤ ਆਸਾਨ ਸੀ ਦੋ ਚੀਜ਼ਾਂ। ਇੱਕ ਤੇ ਜਨਾਬ ਸਿੱਖਾਂ ਨੂੰ, ਪੰਜਾਬੀਆਂ ਨੂੰ ਲੇਬਲ ਲਾਓ, ਅੱਤਵਾਦੀ ਨੇ ਜੀ, ਦਹਿਸ਼ਤਗਰਦੀ ਕਰ ਰਹੇ ਨੇ ਜੀ। ਦੁਨੀਆ ਨੂੰ ਉਦੋਂ ਜਿਹੜੀ ਹਿੰਦੁਸਤਾਨੀ ਸਰਕਾਰ ਸੀ ਉਹ ਦੁਨੀਆ ਨੂੰ ਇਹ ਜਿਹੜੀ ਕਿ ਗੱਲ ਕਰਦੀ ਪਈ, ਦੁਨੀਆ ਉਹਨਾਂ ਦੀ ਗੱਲ ਸੁਣਦੀ ਪਈ ਸੀ, ਕਿਉਂਕਿ ਅੱਗੇ ਜਿਹੜਾ ਉਹ ਸੰਘਰਸ਼ ਹਥਿਆਰਾਂ ਨਾਲ ਚੱਲਦਾ ਪਿਆ ਸੀ। ਉਹ ਦਿਖਾਉਂਦੇ, ਦੇਖੋ ਜੀ ਇਹ ਖਾੜਕੂ ਨੇ, ਦੇਖੋ ਜੀ ਇਹ ਲੋਕਾਂ ਨੂੰ ਮਾਰਦੇ ਨੇ, ਇਹ ਦਹਿਸ਼ਤਗਰਦ ਨੇ, ਇਹ ਅੱਤਵਾਦੀ ਨੇ, ਠੀਕ ਹੈ। ਤੇ ਦੂਜਾ ਇਹ ਸੀ ਕਿ ਕਿਉਂਕਿ ਜਨਾਬ ਅੱਤਵਾਦੀ ਡਿਕਲੇਅਰ ਕਰ ਦਿੱਤਾ ਤੇ ਜਿਹੜੇ Punjabi ਨੌਜਵਾਨ ਸਨ ਉਹਨਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਨਾ ਵੀ ਸੌਖਾ ਸੀ, ਕੋਈ ਪੁੱਛ ਪ੍ਰਤੀਤ ਨਹੀਂ ਸੀ, ਖੁੱਲੇ ਆਪਣਾ ਜਿਹੜਾ ਸੀ ਉਹ ਫ੍ਰੀ ਹੈਂਡ ਦਿੱਤਾ ਹੋਇਆ ਸੀ ਪਹਿਲੇ ਸਾਰੇ। ਹੁਣ ਜਿਹੜਾ ਜੈਨੋਸਾਈਡ ਸ਼ੁਰੂ ਹੋਇਆ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ, 1 ਨਵੰਬਰ ਜਿਹੜਾ ਉਹਦੀ ਵੀ ਰਿਮੈਂਬਰੈਂਸ ਹੈ, ਜਿਹਦੇ 'ਚ 30,000 Sikh ਇੱਕ ਹੱਲੇ 'ਚ ਹੀ ਮਾਰ ਦਿੱਤੇ, Punjabi ਸਾਰੇ ਮਾਰ ਦਿੱਤੇ, ਪੂਰੇ ਹਿੰਦੁਸਤਾਨ ਵਿੱਚ ਜਿਹੜਾ ਸੀ ਆਪਣਾ ਉਹ ਜੈਨੋਸਾਈਡ ਕੀਤਾ ਸਿੱਖਾਂ ਦਾ, ਉਹਦਾ ਵੀ ਦਿਹਾੜਾ ਆ ਰਿਹਾ, ਤੁਸੀਂ ਉਹਦਾ ਵੀ ਦੇਖਣਾ। ਤੇ ਉਹਦੀ ਵਜ੍ਹਾ ਨਾਲ ਜਿਹੜਾ ਉਹ ਹੁਣ ਜ਼ਿਆਦਾ ਤਕਲੀਫ ਹੋਈ ਕਿ ਜਿਹੜਾ Diljit Dosanjh ਹੈ, ਇਹਨੇ ਦੇਖੋ ਕੀ ਕੰਮ ਕੀਤਾ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਜਿਹੜਾ ਆਪਣਾ ਇਹ ਜਿਹੜੇ ਦਿਲਜੀਤ ਹੋਇਆ, ਇਸ ਤਰ੍ਹਾਂ ਦੇ ਜਿਹੜੇ ਹੋਏ ਨੇ, ਇਹ ਸਿੱਖੀ ਭੁੱਲੀ ਬੈਠੇ ਨੇ ਆਪਣੇ Punjabi. ਉਹ ਕਹਿੰਦੇ Punjabi ਨੇ, ਹੈਂ, ਫਿਲਮਾਂ ਪੰਜਾਬੀਆਂ ਨੂੰ ਦਿਖਾਉਂਦੇ, ਗਾਣੇ ਪੰਜਾਬੀਆਂ ਨੂੰ ਸੁਣਾਉਂਦੇ, ਹੀਰੋ Punjab ਦੀ ਵਜ੍ਹਾ ਨਾਲ, ਹੀਰੋ ਪੰਜਾਬੀਆਂ ਦੀ ਵਜ੍ਹਾ ਨਾਲ, ਹੈਂ, ਜਿਹੜੀ ਫੋਲੋਇੰਗ ਆ ਪੰਜਾਬੀਆਂ ਦੀ, ਸਾਰੇ ਉਧਰ। ਪਰ Punjab ਦੀ ਜਿਹੜੀ ਤਾਰੀਖ ਹੈ, Punjab ਦੇ ਜਿਹੜਾ ਅਨਜਸਟਿਸ ਹੋਇਆ ਉਹਨੂੰ ਭੁੱਲੀ ਬੈਠੇ ਨੇ। ਮੈਂ ਹੈਰਾਨ ਆ ਕਿ ਬੰਦੇ ਨੂੰ ਥੋੜਾ ਜਿਹਾ ਜ਼ਰਾ ਕੋਈ ਧਿਆਨ ਕਰਨਾ ਚਾਹੀਦਾ ਆਪਣੇ ਇਸ ਤਰ੍ਹਾਂ ਦੇ, ਖਾਸ ਤੌਰ ਦੇ ਉੱਤੇ ਜਿਹਨੂੰ ਲੋਕ ਫਾਲੋ ਕਰਦੇ ਨੇ, ਜਿਨ੍ਹਾਂ ਨੂੰ ਲੋਕੀ ਫਾਲੋ ਕਰਦੇ ਨੇ, ਜਿਹੜੇ ਹੀਰੋਜ਼ ਨੇ, ਜਿਹੜੇ ਸਟਾਰਸ ਨੇ, ਉਹਨਾਂ ਨੂੰ ਤੇ ਬਹੁਤ ਜ਼ਿਆਦਾ ਇਹਤਿਆਤ ਕਰਨੀ ਚਾਹੀਦੀ ਹੈ, ਬਹੁਤ ਜ਼ਿਆਦਾ ਉਹਨਾਂ ਨੂੰ ਜਿਹੜਾ ਨਾ ਕੇਅਰਫੁਲ ਰਹਿਣਾ ਚਾਹੀਦਾ ਆਪਣੇ ਐਕਟਸ ਦੇ ਵਿੱਚ ਕਿ ਕੀ ਕਰ ਰਿਹਾ, ਇਹਦਾ ਨਤੀਜਾ ਕੀ ਨਿਕਲੇਗਾ। ਔਰ ਫਿਰ Amitabh Bhachan ਦੇ ਪੈਰ ਫੜ ਛੂਹਣੇ ਦੇ, ਠੀਕ ਹੈ, ਤੁਸੀਂ ਸਮਝਦੇ ਹੋ ਕਿ ਤੁਹਾਡੀ ਲਾਈਨ 'ਚ ਨੇ ਉਹ, ਤੁਸੀਂ ਵੀ ਹੀਰੋ, ਉਹ ਵੀ ਹੀਰੋ, ਚਲੋ ਤੁਸੀਂ ਜਨਾਬ ਵੱਡੇ ਨੇ, ਤੁਸੀਂ ਕਰ ਲਓ। ਪਰ ਦੋਸਾਂਝ ਜੀ, ਤੁਸੀਂ ਹਮੇਸ਼ਾ, ਅਸੀਂ ਵੀ ਤੁਹਾਨੂੰ ਐਡਮਾਇਰ ਕੀਤਾ, ਹਮੇਸ਼ਾ ਤੁਹਾਡੀਆਂ ਫਿਲਮਾਂ ਵੀ ਦੇਖਦੇ, ਗਾਣੇ ਵੀ ਸੁਣਨੇ, ਸੋਹਣੇ ਬੰਦੇ ਹੋ ਤੁਸੀਂ। ਪਰ ਇੱਥੇ ਤੇ ਤਕਲੀਫ ਹੁਣ ਮਾਵਾਂ ਸਾਡੀਆਂ ਭੈਣਾਂ ਨੂੰ ਹੋਈ, ਉਹਨਾਂ ਮਾਵਾਂ ਨੂੰ ਹੋਈ ਜਿਹਨਾਂ ਦੇ ਪੁੱਤਰ ਛਿਨ ਗਏ ਸੀ 84 ਨਵੰਬਰ 'ਚ।
ਉਹਨਾਂ ਭੈਣਾਂ ਭਰਾਵਾਂ ਨੂੰ ਹੋਈ ਜਿਨ੍ਹਾਂ ਦੇ ਬੰਦੇ ਮਾਰੇ ਗਏ, ਜਿਨ੍ਹਾਂ ਦੇ ਪਿਓ ਮਾਰੇ ਗਏ। ਕੀ ਕਰਦੇ ਪਏ ਤੁਸੀਂ? ਕਮ ਸੇ ਕਮ ਤਾਰੀਖ ਤੇ ਯਾਦ ਰੱਖੋ ਆਪਣੀ ਕਿ ਦੇਖੋ ਤੁਸੀਂ ਕੀ ਕਰਨ ਜਾ ਰਹੇ ਹੋ ਤੇ ਕੀ ਹੋ ਗਿਆ, ਇਹਦਾ ਨਤੀਜਾ ਕੀ ਨਿਕਲੇਗਾ। ਤੁਹਾਨੂੰ ਨਹੀਂ ਪਤਾ ਕਿ ਅਗਰ ਤੁਹਾਨੂੰ ਨਹੀਂ ਸੀ ਪਤਾ ਤੇ ਤੁਸੀਂ ਮਾਫੀ ਮੰਗ ਲਓ। ਤੁਸੀਂ ਹੁਣ ਤੁਹਾਡੇ ਕੋਲ ਆਪਣਾ ਇਹ ਟਵਿੱਟਰ ਹੈਗੀ, ਵੀਡੀਓ ਹੈਗੀ, ਪਾਓ ਵੀਡੀਓ, ਬਣਾਓ, ਦੱਸੋ ਜੀ ਕਿ ਮੈਨੂੰ ਕਨਫਿਊਜ਼ਨ ਸੀ, ਮੈਨੂੰ ਪਤਾ ਨਹੀਂ ਸੀ ਕਿ Amitabh Bhachan ਜਿਹੜਾ ਉਹਦਾ ਕਿਰਦਾਰ ਹੈ। ਮੈਨੂੰ Amitabh Bhachan ਦਾ ਪਤਾ ਨਹੀਂ ਸੀ ਕਿ ਇਹਨੇ ਗਾਂਧੀ ਦੀ ਲਾਸ਼ ਤੇ ਖਲੋ ਕੇ ਕਿਹਾ ਹੋਇਆ ਸੀ ਕਿ ਖੂਨ ਦਾ ਬਦਲਾ ਖੂਨ, ਜਾਂ ਇਹਨੇ ਉੱਥੇ ਐਲਾਨ ਕੀਤਾ ਤੇ ਉਹਦੇ ਬਾਅਦ ਦੇ ਹੰਗਾਮੇ ਜਿਹੜੇ ਸੀ ਸ਼ੁਰੂ ਹੋਏ ਤੇ ਜੈਨੋਸਾਈਡ ਹੋ ਗਿਆ ਸਿੱਖਾਂ ਦਾ। ਜਾਂ ਤੇ ਤੁਸੀਂ ਇਹ ਮੰਨ ਲਓ, ਤੇ ਅਗਰ ਤੁਸੀਂ ਇਹ ਨਹੀਂ ਮੰਨਣਾ ਤੇ ਫਿਰ ਤੁਸੀਂ ਸਮਝੋ ਕਿ ਤੁਸੀਂ ਇਸ ਯਾਨੀ ਕਿ ਸੋਚੀ ਸਮਝੀ ਸਾਜ਼ਿਸ਼ ਵਾਸਤੇ, ਕੰਟਰੋਵਰਸੀ ਕ੍ਰੀਏਟ ਕਰਨ ਵਾਸਤੇ ਤੇ ਆਪਣੀ ਫਿਲਮ ਇੱਕ ਹਿੱਟ ਕਰਾਉਣ ਵਾਸਤੇ ਜਿਹੜਾ ਇਸ ਕੁੱਤਖਾਨੇ 'ਚ ਪਏ ਹੋ। ਤੇ ਚਲੋ, ਪਹਿਲੇ ਤੇ ਹਿੱਟ ਹੋ ਗਈ ਸੀ ਕਿ ਤੁਸੀਂ ਕਿਹਾ ਸੀ ਕਿ Pakistan ਹੈ, ਪਰ ਹੁਣ ਤੇ Punjab ਦਾ ਮੁੱਦਾ ਹੈ, ਹੁਣ ਤੇ Punjab ਹੈ, ਹੁਣ ਤੇ ਵਿੱਚ Pakistan ਇਨਵੋਲਵ ਨਹੀਂ, ਹੁਣ ਤੇ Punjab ਤੇ Sikh ਤੇ ਸਿੱਖਾਂ ਦੀ ਜਿਹੜੀ ਆਪਣੀ ਹਿਸਟਰੀ ਹੈ ਉਹ ਇਨਵੋਲਵ ਹੈ, ਸਿੱਖਾਂ ਦਾ ਜੈਨੋਸਾਈਡ। ਇਹ ਤੁਹਾਨੂੰ ਮਾਫੀ ਇੰਜ ਨਹੀਂ ਮਿਲਣੀ। ਇਸੇ ਵਾਸਤੇ Sikhs for Justice ਨੇ ਜਿਹੜਾ Australia ਦਾ ਕਨਸਰਟ ਹੈਗਾ, ਉਹਦੇ ਵੀ ਬਾਈਕਾਟ ਦਾ ਆਪਣਾ ਜਿਹੜੇ ਨਾ ਉਹ ਬੇਨਤੀ ਕੀਤੀ ਹੈ। ਉਧਰ ਵੀ Australia ਵਾਲੇ ਜਿਹੜੇ ਸਿੰਘ ਨੇ, ਉਹਨਾਂ ਨੂੰ ਵੀ ਜ਼ਰਾ ਧਿਆਨ ਕਰਨਾ ਚਾਹੀਦਾ ਕਿ ਉਹ ਉੱਥੇ ਜਿਹੜਾ ਆਪਣਾ ਉਹ ਜਿਹੜੀ ਕਨਸਰਟ ਹੈ ਜਿਹੜਾ ਇਹਦਾ, ਉਹਦਾ ਯਾਨੀ ਕਿ ਬਾਈਕਾਟ ਕੀਤਾ ਜਾਏ, ਉਹ ਵੀ ਉੱਥੇ ਐਲਾਨ ਕਰਦੇ ਪਏ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਨਾਲ ਨਾਲ ਜਿਹੜੀਆਂ ਨੇ, ਇਹ ਧਿਆਨ ਰੱਖਣਾ ਪੈਣਾ, ਧਿਆਨ ਰੱਖਣਾ ਪੈਣਾ, ਕਿਉਂਕਿ Punjab ਜਿਹੜਾ ਉਹ ਜੈਨੋਸਾਈਡ ਜਿਹੜਾ ਉਦੋਂ ਸ਼ੁਰੂ ਹੋਇਆ ਸੀ 84 ਵਿੱਚ, ਉਹ ਹੁਣ ਤੱਕ ਜਾਰੀ। ਮੈਂ ਤੁਹਾਨੂੰ ਦੱਸ ਚੁੱਕਿਆ ਪੂਰੀ ਤਰ੍ਹਾਂ ਰਿਸਰਚ ਕਰਕੇ ਕਿ Punjab ਦੇ ਵਿੱਚ ਹੁਣ Punjabi ਰਹਿਣ ਕੋਈ ਨਹੀਂ ਦਿੱਤਾ। RSS ਦਾ ਕਬਜ਼ਾ, ਬ੍ਰਾਹਮਣਾਂ ਦਾ ਕਬਜ਼ਾ, ਉਹਨਾਂ ਨੇ ਸਾਰੇ ਜਿੰਨੇ ਜਿੰਨੇ ਵੀ ਆਪਣਾ ਗਵਰਨਮੈਂਟ ਦੇ ਡਿਪਾਰਟਮੈਂਟ ਨੇ, ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਸਿਵਲ ਬਿਊਰੋਕ੍ਰੇਸੀ ਹੈ, ਉਸ ਤੋਂ ਬਾਅਦ ਜਿਹੜੀ ਆਪਣਾ ਐਜੂਕੇਸ਼ਨ ਖਾਸ ਤੌਰ ਤੇ ਨਿਸ਼ਾਨਾ ਹੈ। ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਲੱਗਦੇ ਨੇ ਤੇ ਰਿਕਰੂਟਮੈਂਟ ਕੌਣ ਕਰ ਰਿਹਾ? RSS ਕਰਦੀ ਪਈ। Brahman ਬੰਦਾ ਜਿਹੜਾ ਨਾ ਉਹ ਜਿਹੜਾ ਹੁਣ ਤੁਸੀਂ ਦੇਖਦੇ ਪਏ ਹੋ ਸਾਹਮਣੇ ਜੀ ਕਿ ਸ਼ਕਲਾਂ, ਠੀਕ ਹੈ ਜੀ, ਆਪਣਾ ਦਸਤਾਰ ਪਾਈ ਹੈ ਤੇ Sikh ਹੀ ਹੋਊਗਾ। ਨਹੀਂ, ਇਹ ਭਾਈ ਅੰਦਰੋਂ ਸਾਰੇ Brahman ਜਿਹੜਾ, ਜਦੋਂ ਤੱਕ ਇਹਨਾਂ ਨੂੰ ਸ਼ੀਸ਼ਾ ਲਾ ਕੇ ਐਕਸਰੇ ਕਰਕੇ ਦੇਖ ਨਹੀਂ ਲੈਂਦੇ ਕਿ ਆਹ ਬੰਦਾ ਅੰਦਰੋਂ Brahman ਹੈ, ਓਨਾ ਚਿਰ ਉਹਨੂੰ ਅਪਾਇੰਟਮੈਂਟ ਨਹੀਂ ਦਿੰਦੇ ਵਾਈਸ ਚਾਂਸਲਰ ਦੀ, ਪ੍ਰੋਫੈਸਰ ਦੀ, ਪੜ੍ਹਾਉਣ ਦੀ, ਸਾਰੀ ਜਿਹੜੀ ਆਪਣਾ ਇਹ ਰੌਲਾ ਪਿਆ ਹੋਇਆ। ਤੇ ਜਿੰਨੇ ਜਿਹੜੇ ਲੱਗੇ ਨੇ ਵਾਈਸ ਚਾਂਸਲਰ ਯੂਨੀਵਰਸਿਟੀਆਂ ਦੇ, ਉਹ ਬਸ ਉੱਤੋਂ Punjabi ਨੇ, ਵਿੱਚੋਂ ਸਾਰੇ ਉਹ RSS ਨੂੰ ਰਿਪੋਰਟ ਕਰਨ ਵਾਲੇ Brahman. ਇਹ ਗੱਲ ਜਿਹੜੀ ਤੁਸੀਂ ਇਹ ਯਾਦ ਰੱਖਣੀ।
ਇਹ ਯਾਦ ਰੱਖਣੀ ਕਿ ਇੱਥੇ ਕਿਸ ਤਰ੍ਹਾਂ Punjab ਦਾ ਜਿਹੜਾ ਜੈਨੋਸਾਈਡ। ਫਿਰ Punjab ਪੁਲਿਸ ਦਾ ਹਾਲ ਤੁਹਾਨੂੰ ਮੈਂ ਪੂਰੀ ਵੀਡੀਓ ਬਣਾ ਕੇ ਦੱਸ ਚੁੱਕਿਆ ਕਿ ਕਿਹੜਾ ਕਿਹੜਾ ਬੰਦਾ, ਕਿਹੜਾ ਕਿਹੜਾ Brahman, ਕਿਹੜੀ ਕਿਹੜੀ ਸਟੇਟ ਚੋਂ ਆ ਕੇ ਕਿੱਥੇ ਕਿੱਥੇ ਜਿਹੜਾ ਆਪਣਾ ਉਹ ਲੱਗਿਆ ਹੋਇਆ ਤੇ ਕਿਵੇਂ ਜਿਹੜਾ ਪੰਜਾਬੀਆਂ ਦੇ ਪੁਲਿਸ ਮੁਕਾਬਲੇ ਦੁਬਾਰਾ ਸ਼ੁਰੂ ਹੋ ਗਏ ਨੇ, ਇਹ ਸਾਰਾ ਕੁਝ ਤੁਹਾਨੂੰ ਮੈਂ ਦੱਸ ਚੁੱਕਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਆਪਾਂ ਸਾਹਮਣੇ ਰੱਖਣੀਆਂ। ਹੁਣ ਆਉਂਦੇ ਹਾਂ ਆਪਾਂ Canada ਦੇ ਵੱਲ। ਮੈਨੂੰ ਲੱਗਦਾ ਕਿ Canada ਦੇ ਵਿੱਚ ਜਿਹੜਾ ਕੋਈ ਲੋਕਤੰਤਰ ਦੇ ਵਿੱਚ ਨਾ ਕੋਈ ਸੀਰੀਅਸ ਕਿਸਮ ਦਾ ਫਾਲਟ ਆ ਗਿਆ ਇਹ ਆਪਣਾ ਜਿਹੜਾ ਜਸਟਿਨ ਟਰੂਡੋ ਦੇ ਜਾਣ ਤੋਂ ਬਾਅਦ, ਕਿਉਂਕਿ ਹੁਣ ਉੱਥੇ ਕੋਈ ਬੰਦਾ ਐਸਾ ਰਿਹਾ ਹੀ ਨਹੀਂ ਜਿਹੜਾ ਕਮ ਸੇ ਕਮ ਆਪਣੇ ਮੁਲਕ ਦੀ, ਆਪਣੇ ਦੇਸ਼ ਦੇ ਨਾਗਰਿਕ ਨੂੰ, ਆਪਣੇ ਦੇਸ਼ ਦੇ ਜਿਹੜੇ ਸਿਟੀਜ਼ਨਸ ਨੇ ਉਹਨਾਂ ਨੂੰ ਪ੍ਰੋਟੈਕਟ ਕਰ ਸਕੇ। Canada ਨੂੰ ਹੁਣ ਖਤਰਾ ਸਿਰਫ ਔਰ ਸਿਰਫ ਹਿੰਦੁਸਤਾਨ ਤੋਂ ਆ ਤੇ Canada ਜਿਹੜਾ ਹਿੰਦੁਸਤਾਨ ਨੂੰ ਟੇਕ ਔਨ ਕਰਨ ਦੀ ਬਜਾਏ, ਟੈਕਲ ਕਰਨ ਦੀ ਬਜਾਏ, ਉਹ ਜਾ ਕੇ ਤੇ ਸਿੱਧਾ ਉਹਨਾਂ ਦੇ ਜਿਹੜਾ ਨਾ ਪੈਰ ਫੜੀ ਬੈਠੇ। ਇਹ ਹੁਣ ਜੋ ਕੁਝ BC ਚ ਹੋ ਰਿਹਾ, ਸਿੰਗਰਸ ਦੇ ਘਰ ਦੇ ਉੱਤੇ ਫਾਇਰਿੰਗ ਹੋ ਰਹੀ ਹੈ। ਪਹਿਲੇ ਕਪਿਲ ਸ਼ਰਮਾ ਦੇ ਕੇਫ ਦੇ ਉੱਤੇ ਫਾਇਰਿੰਗ ਹੋਈ, ਫਿਰ ਬਿਜ਼ਨਸਮੈਨ ਜਿਹੜਾ ਦਰਸ਼ਨ ਸਿੰਘ, ਉਹਨੂੰ ਕਤਲ ਕਰ ਦਿੱਤਾ, ਉਹਦੀ ਜ਼ਿੰਮੇਵਾਰੀ ਬਿਸ਼ਨੋਈ ਗੈਂਗ ਨੇ ਲਈ। ਉਹਨੇ ਦੱਸਿਆ ਜੀ ਕਿ ਸਾਨੂੰ ਇਹ ਭੱਤਾ ਨਹੀਂ ਸੀ ਦੇ ਰਿਹਾ। ਹੁਣ ਮਤਲਬ ਤੁਸੀਂ ਸੋਚ ਸਕਦੇ ਹੋ ਕਿ Canada ਜੈਸੇ ਮੁਲਕ ਦੇ ਵਿੱਚ ਐਕਸਟੋਰਸ਼ਨ ਜਿਹੜੀ ਉਹ ਭੱਤੇ ਦੀਆਂ ਪਰਚੀਆਂ ਤੇ ਜਨਾਬ ਉਹ ਕਰਕੇ ਜਿਹੜਾ ਬੰਦਾ ਫੋਨ ਬੰਦ ਕਰਦਾ ਉਹਨੂੰ ਗੋਲੀ ਮਾਰ ਦੇ। ਔਰ ਫਿਰ ਦੇਖੋ, RCMP ਜਿਹੜੀ ਪੁਲਿਸ ਹੈ ਉਹ ਲੋਕਾਂ ਨੂੰ ਦੱਸਦੀ ਹੈ ਕਿ ਭਾਈ ਤੈਨੂੰ ਖਤਰਾ ਹੈ, ਲੇਕਿਨ ਕਰ ਕੁਛ ਨਹੀਂ ਰਹੀ, ਪ੍ਰੋਟੈਕਟ ਨਹੀਂ ਕਰ ਰਹੀ, ਨਾ ਜਿਹੜੇ ਬੰਦੇ ਇਨਵੋਲਵ ਨੇ ਉਹਨਾਂ ਨੂੰ ਫੜ ਕੇ ਪ੍ਰੋਸੀਕਿਊਟ ਕਰ ਰਹੀ। ਕਿਉਂਕਿ ਅਸਲ ਮਸਲਾ ਇਹ ਵੇ ਕਿ ਪ੍ਰੋਕਸੀਜ਼ ਦੇ ਪਿੱਛੇ ਜਾਣਗੇ ਤੇ ਮਸਲਾ ਹੱਲ ਨਹੀਂ ਹੋਣਾ। ਅਸਲ ਉਹੀ ਜਿਹੜਾ Gurpatwant Singh pannun ਤੇ Sikhs for Justice ਜਿਹੜੀ ਡਿਮਾਂਡ ਕਰ ਰਹੇ ਨੇ ਕਿ ਤੁਸੀਂ ਭਾਈ ਵੈਨਕੂਵਰ ਦਾ ਜਿਹੜਾ ਕੌਂਸਲ ਖਾਨਾ ਹੈ, ਉਹ ਜਿਹੜਾ ਅੱਤਵਾਦ ਖਾਨਾ ਹੈ, ਉਹਨੂੰ ਤੁਸੀਂ ਫੋਲੋ, ਉੱਥੋਂ ਸਾਰੇ ਰਾਅ ਦੇ ਜਿੰਨੇ ਨੇ ਸਹੂਲਤਕਾਰ, ਜਿੰਨੇ ਏਜੰਟ ਨੇ, ਸਾਰਿਆਂ ਨੂੰ ਬਾਹਰ ਕੱਢ ਕੇ ਬੇਦਖਲ ਕਰੋ ਮੁਲਕੋਂ, ਤੇ ਮੁੜ ਕੇ ਜਿਹੜਾ ਇਹਨਾਂ ਦਾ ਜਿਹੜਾ ਪਟਨਾਇਕ, ਦਿਨੇਸ਼ ਪਟਨਾਇਕ ਹੈ, ਉਹਨੂੰ ਵੀ ਤੁਸੀਂ ਜਿਹੜਾ ਆਪਣਾ ਉੱਥੇ ਡਿਪੋਰਟ ਕਰੋ, ਫਿਰ ਜਾ ਕੇ Canada ਵਿੱਚ ਜਿਹੜਾ ਉਹ ਸ਼ਾਂਤੀ ਹੋਣੀ, ਉਹ ਤੋਂ ਬਗੈਰ ਨਹੀਂ ਹੋਣੀ। ਪਰ ਇਹ Canada ਦੀ ਜਿਹੜੀ ਸਰਕਾਰ ਹੈ ਇਹ ਦੂਸਰੇ ਪਾਸੇ ਟੁਰੀ ਹੋਈ ਹੈ। ਇਹ ਹੁਣ ਮੈਂ Anita Anand ਦੇ ਮੈਂ ਇੱਕ ਇੰਟਰਵਿਊ ਦੇਖਿਆ ਨਵਾਂ, ਇਹ ਤੁਸੀਂ ਪਹਿਲੇ ਜ਼ਰਾ ਉਹਦੀ ਗੱਲਬਾਤ ਸੁਣੋ, ਉਸ ਤੋਂ ਬਾਅਦ ਇਹ ਤੇ ਚਰਚਾ ਕਰਾਂਗੇ।
Prime Minister Modi knew a lot about my own history. He knew that my father had spent time in his riding, lived in his riding, and Banaras Hindu University, in fact. And so there was a lot of conversation when I was in the meeting with Modi before we got to the technical things about my parents and our life in India and their life in India. And in fact, Prime Minister Modi was very generous in offering that we could bring my father's ashes because we still have to do that. And he would help us Spread the ashes in the Ganges.
ਦੇਖੋ ਮੇਰੇ ਵੀਰੋ, ਜਦੋਂ ਬੰਦਾ ਕਿਤੇ ਸਰਕਾਰੀ ਅਹੁਦੇ ਤੇ ਬਹਿੰਦਾ ਨਾ, ਲੋਕਤੰਤਰ ਕਰਦਾ ਹੈ, ਆਪਣੀ ਹਕੂਮਤ ਜਾਂ ਦੇਸ਼ ਦਾ ਨਾਗਰਿਕ ਯਾਨੀ ਕਿ ਰਿਪਰੈਜ਼ੈਂਟੇਟਿਵ ਜਦੋਂ ਬਣ ਜਾਂਦਾ, ਤੇ ਫਿਰ ਉਹ ਜ਼ਾਤੀ ਪਰਸਨਲ ਫੀਲਿੰਗਸ, ਭਾਵਨਾ, ਇਹ ਉਹਦੀ ਸਾਰੀ ਨਿੱਜੀ ਜ਼ਿੰਦਗੀ ਹੋ ਜਾਂਦੀ। ਇਹਨਾਂ ਨੂੰ ਆ ਕੇ ਪਬਲਿਕ ਤੇ ਸਟੇਟ ਡਿਸਕੋਰਸ ਵਿੱਚ ਨਹੀਂ ਲਿਆਂਦਾ ਜਾਂਦਾ। ਇਹਨੂੰ ਤੁਸੀਂ ਬੰਦਾ ਪੁੱਛੇ Anita Anand ਨੂੰ ਕਿ ਤੇਰੇ ਪਿਓ ਦੀਆਂ ਜਿਹੜੀਆਂ ਅਸਥੀਆਂ ਨੇ, ਤੇਰੇ ਪਿਓ ਦੀ ਜਿਹੜੀ ਐਸ਼ ਹੈ, ਉਹਨੂੰ ਤੂੰ ਜਨਾਬ ਗੰਗਾ 'ਚ ਬਹਾਉਣ ਵਾਸਤੇ ਜਾ ਕੇ ਤੂੰ ਨਰਿੰਦਰ Modi ਨਾਲ ਡਿਸਕਸ ਕਰਨ ਗਈ। ਉਹ ਬੇਸ਼ਰਮੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੇਰੇ ਪਿਓ ਦੀਆਂ ਅਸਥੀਆਂ ਹੁਣ ਤੱਕ ਪਈਆਂ ਤੇ ਤੂੰ ਜਾ ਜਾ ਕੇ, ਤੈਨੂੰ ਰੋਕਿਆ ਕਿਸੇ ਨੇ? ਤੇਰੇ ਹਿੰਦੁਸਤਾਨ ਨੇ ਵੀਜ਼ੇ ਬੰਦ ਕੀਤੇ? ਤੂੰ ਨਿੱਜੀ ਟੂਰ ਤੇ ਜਾ, ਨਿੱਜੀ ਦੌਰੇ ਤੇ ਜਾ, ਆਪ ਜਾ, ਜਾ ਕੇ ਅਸਥੀਆਂ ਬਹਾ ਦੇ, ਜੇ ਉੱਥੇ ਹੀ ਬਹਾਣੀਆਂ ਅਗਰ ਤੇ ਤੂੰ ਜਾ ਕੇ ਚੁੱਪ ਕਰਕੇ ਜਾ ਕੇ ਬਹਾ ਕੇ ਆ ਜਾ। ਇਹਦੇ ਵਾਸਤੇ ਜਾ ਕੇ ਤੂੰ ਆਪਣੇ ਅੱਬੇ ਨੂੰ ਆਪਣੇ ਜਿਹੜੇ ਦੀ ਗੱਲ ਜਿਹੜੀ ਨਰਿੰਦਰ Modi ਦੇ ਨਾਲ ਜਾ ਕੇ ਕਰ ਰਹੀ ਹੈ ਕਿ ਜਨਾਬ ਦੇਖੋ ਜੀ, ਮੇਰਾ ਪਿਓ ਜਿਹੜਾ ਸੀ ਉਹਦੇ ਨਾਲ ਬੜੇ ਅੱਛੇ ਤਅੱਲੁਕ ਸੀ, ਮੇਰਾ ਫਲਾਨਾ, ਉਹਦੀਆਂ ਹਮਦਰਦੀਆਂ, ਇਹ ਚੀਜ਼ਾਂ ਜਿਹੜੀਆਂ ਇਹ ਨਿੱਜੀ, ਇਹ ਅਗਰ ਕਰਨੀਆਂ ਵੀ ਤੇ ਡਿਸਕਸ ਨਹੀਂ। ਤੂੰ ਠੀਕ ਹੈ, ਤੂੰ ਜਾ ਕੇ ਗੱਲ ਵੀ ਕਰ ਲਈ Modi ਦੇ ਨਾਲ, ਪਰ ਇਹਨਾਂ ਚੀਜ਼ਾਂ ਨੂੰ ਜਿਹੜਾ ਆਪਣਾ ਪਬਲਿਕ ਡਿਸਕੋਰਸ ਵਿੱਚ ਨਹੀਂ ਲਿਆਂਦਾ ਜਾਂਦਾ। ਇਹਦੀ ਹਾਲਤ ਦੇਖੋ, ਇਹ ਤੇ ਮਰੀ ਪਈ ਜਿਵੇਂ ਜ਼ਾਤੀ ਤੌਰ ਦੇ ਉੱਤੇ ਕਿ ਪਤਾ ਨਹੀਂ ਕੀ ਅਹਿਸਾਨ ਕਰ ਦਿੱਤਾ ਨਰਿੰਦਰ Modi ਨੇ ਇਹਦੇ ਉੱਤੇ। ਕਿਤਨੀ ਜ਼ਿਆਦਾ ਅਹਿਸਾਨਮੰਦ ਨਜ਼ਰ ਆ ਰਹੀ, ਕਿਤਨੀ ਜ਼ਿਆਦਾ ਝੁਕੀ ਹੋਈ ਨਜ਼ਰ ਆ ਰਹੀ ਹੈ ਹਿੰਦੁਸਤਾਨ ਦੇ ਸਾਹਮਣੇ। ਜਦੋਂ ਇਸ ਮੁਲਕ ਦਾ, Canada ਦਾ ਵਜ਼ੀਰ ਖਾਰਜਾ, Canada ਦੀ ਵਜ਼ੀਰ ਖਾਰਜਾ ਜਦੋਂ ਜਾ ਕੇ, ਫੋਰਨ ਮਿਨਿਸਟਰ ਜਦੋਂ ਜਾ ਕੇ ਉਸੇ ਤਾਕਤ ਦੇ ਰਾਹ ਸਾਹਮਣੇ ਝੁਕ ਜਾਏਗੀ, ਉਸ ਜਿਹੜਾ ਬਿਸ਼ਨੋਈ ਗੈਂਗ ਜਿਹਨੂੰ ਇਹਨਾਂ ਨੇ ਟੈਰਰਿਸਟ ਡਿਕਲੇਅਰ ਕੀਤਾ ਹੋਇਆ, ਉਸੇ ਬਿਸ਼ਨੋਈ ਗੈਂਗ ਨੂੰ ਜਿਹੜਾ ਸ਼ਰਨ ਦੇ ਕੇ ਬੈਠਾ, ਜਿਹੜਾ ਉਹਨੂੰ ਵਰਤ ਰਿਹਾ Canadian ਸਿਟੀਜ਼ਨ ਦੇ ਖਿਲਾਫ, ਉਹਦਾ ਸੀਨਾ ਤੇ ਆਪੇ ਚੌੜਾ ਹੋ ਜਾਣਾ ਕਿ ਦੇਖੋ ਜਨਾਬ, ਸਾਡੇ ਸਾਹਮਣੇ ਤੇ ਬਹਿ ਕੇ ਤੇ ਰੋਣ ਡਈ ਏ। ਹੈਂ, ਇਹ ਜਨਾਨੀ ਰੋਣ ਡਈ ਏ। ਇਹ ਤੇ ਬਿਲਕੁਲ ਹੀ ਉਲਟ ਪੈ ਗਿਆ। ਮੈਂ ਬੜੀਆਂ ਬੜੀਆਂ ਮਜ਼ਬੂਤ ਜਨਾਨੀਆਂ ਦੇਖੀਆਂ ਵੈਸਟ ਵਿੱਚ, ਜਿਹੜੀਆਂ ਜਿਹੜੀਆਂ ਜਨਾਨੀਆਂ ਅਹੁਦੇ ਤੇ ਨੇ, ਕੰਡੋਲੀਜ਼ਾ ਰਾਈਸ ਤੋਂ ਦੇਖੋ, ਹਿਲਰੀ ਕਲਿੰਟਨ ਦੇਖ ਲਓ, ਕਦੀ ਤੁਸੀਂ ਪਬਲਿਕਲੀ ਬ੍ਰੇਕ ਡਾਊਨ ਹੁੰਦਾ ਦੇਖਿਆ ਉਹਨਾਂ ਦਾ? ਇਹ ਵੱਖਰੀ ਜਨਾਨੀ, ਇਹ ਹੈ ਹੀ ਹਿੰਦੁਸਤਾਨੀ। ਇਹ ਪਹਿਲੇ ਵੀ ਹਿੰਦੁਸਤਾਨੀ ਜਿਹੜੀ ਥਿੰਕ ਟੈਂਕ ਆ ਉਹਦੇ ਵਿੱਚ ਰਹੀ, ਇਹ ਹਿੰਦੁਸਤਾਨ ਦੀ ਏਜੰਟ ਹੈ। ਬਿਹਤਰ ਹੈ, ਹਜੇ ਵੀ ਮੈਂ ਜਿਹੜਾ ਕਾਰਨੀ ਨੂੰ ਕਹਿਣਾ, ਬਿਹਤਰ ਹੈ ਅਗਰ ਆਪਣਾ ਮੁਲਕ ਬਚਾਉਣਾ, ਅਗਰ Canada ਨੂੰ ਬਚਾਉਣਾ ਤੇ Anita Anand ਨੂੰ ਜਿਹੜਾ ਜਾ ਕੇ ਇਹ ਹਿੰਦੁਸਤਾਨ ਦੀ ਲੋਕ ਸਭਾ 'ਚ ਭੇਜ, ਇਹ ਹਿੰਦੁਸਤਾਨ ਦੀ ਲੋਕ ਸਭਾ ਜਾ ਕੇ ਚੁਣਾਵ ਲੜੇ, ਜਾਂ ਨਰਿੰਦਰ Modi ਸਾਹਿਬ ਜਿਹੜੇ ਬਹੁਤੇ ਜ਼ਿਆਦਾ ਕਿ ਇਹਨਾਂ ਦੇ ਆਸ਼ਿਕ ਹੋਏ ਨੇ, ਉਹ ਜਾ ਕੇ ਜਿਹਨਾਂ ਤੇ ਇਹ ਆਸ਼ਿਕ ਹੋਈ, ਜਾ ਕੇ ਉਹਨਾਂ ਨੂੰ ਜਿਹੜਾ ਰਾਜ ਸਭਾ 'ਚ ਲੈ ਜਾਣ। Anita Anand ਜਿਹੜੀ ਇਹ ਬੈਸਟ ਹੈ ਕਿ ਇਹ ਹਿੰਦੁਸਤਾਨ ਨੂੰ ਸਰਵ ਕਰੇ, ਹਿੰਦੁਸਤਾਨ ਨੂੰ ਸਰਵ ਕਰੇਗੀ, ਕਮ ਸੇ ਕਮ ਪਤਾ ਹੋਏਗਾ ਕਿ ਹਿੰਦੁਸਤਾਨ ਦੀ ਐਮਪੀ ਉੱਥੇ ਸਰਵ ਕਰ ਰਹੀ ਹੈ। Canada ਵਿੱਚ ਸਰਵ ਕਰੇਗੀ ਤੇ ਹਿੰਦੁਸਤਾਨ ਦੀ ਏਜੰਟ ਬਣ ਕੇ ਕਰੇਗੀ, ਇੱਥੇ Canada ਦੇ ਵਿੱਚ India ਨੂੰ ਸਰਵ ਕਰੇਗੀ। ਇਸੇ ਤਰ੍ਹਾਂ ਦੇ ਹੀ ਜਿਹੜੀਆਂ ਪ੍ਰੋਕਸੀਆਂ ਨੇ ਹਿੰਦੁਸਤਾਨ ਬਣਾਉਂਦੀ, ਸੁਣ ਲਓ, ਹੁਣ ਦੇਖੋ ਸੰਨ੍ਹ ਕਿੱਥੇ ਲਾਈ। ਇਹ Brahman ਕਨੈਕਸ਼ਨ ਜਿਹੜਾ ਹੈ, ਇਹ ਧਰਮ ਦਾ ਕਨੈਕਸ਼ਨ ਜਿਹੜਾ ਹਿੰਦੁਸਤਾਨ ਯੂਜ਼ ਕਰ ਰਿਹਾ Canada ਦੇ ਵਿੱਚ, Brahman ਕਨੈਕਸ਼ਨ ਲਾਇਆ ਹੋਇਆ।
ਆਪਣੀ ਇੱਕ Brahman ਔਰਤ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕੀਤਾ ਉੱਥੇ ਜਨਾਬ, ਉਹਦੀਆਂ ਪਿਓ ਦੀਆਂ ਅਸਥੀਆਂ ਤੇ ਐਸ਼ਿਜ਼ ਤੇ ਗੰਗਾ ਤੇ ਪਤਾ ਨਹੀਂ ਕੀ ਕਰਕੇ ਤੇ ਕੀ ਉੱਥੋਂ ਕਰਕੇ ਭੇਜਿਆ ਤੇ ਵਾਪਸ ਆ ਕੇ ਜਿਹੜੀ ਇਹ ਮੀਡੀਆ ਤੇ ਬਹਿ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ। ਮੈਂ Canadian ਸਿਟੀਜ਼ਨਸ ਨੂੰ ਕਹਿਣਾ, Anita Anand ਨੂੰ ਪੁੱਛਣ ਕਿ ਤੇਰੇ ਪਿਓ ਦੀਆਂ ਅਸਥੀਆਂ ਜਿਹੜੀਆਂ ਨੇ ਬਹੁਤੀਆਂ ਸੋਹਣੀਆਂ ਨੇ, ਬਹੁਤੀਆਂ ਮੋਤਬਰ ਨੇ, ਤੇ ਤੇਰਾ ਮੁਲਕ ਜਿਹਦੀ ਤੂੰ ਹੁਕਮਰਾਨ ਹੈ, ਜਿਸ ਮੁਲਕ ਦੀ ਤੂੰ ਦੇਸ਼ ਦੀ ਹੁਕਮਰਾਨ ਹੈ, ਉਹਦਾ ਸ਼ਹਿਰੀ ਜਿਹੜਾ ਹਰਦੀਪ ਸਿੰਘ ਨਿੱਜਰ, ਉਹਦੀਆਂ ਵੀ ਤੇ ਅਸਥੀਆਂ ਹੈ ਸਨ ਨਾ, ਉਹਦੀ ਵੀ ਤੇ ਰਾਖ, ਉਹਦੀ ਵੀ ਤੇ ਐਸ਼ਜ਼ ਹੈ ਨੇ ਨਾ, ਉਹਦਾ ਕੀ ਕਰਨਾ? ਉਹਦਾ ਤੂੰ ਕੀ ਨਿਤਾਰਾ ਕੀਤਾ? ਉਹਦਾ ਤੂੰ ਕੀ ਇਨਸਾਫ ਕੀਤਾ? ਤੈਨੂੰ ਚਾਹੀਦਾ ਸੀ ਬੇਸ਼ਰਮੇ, ਤੈਨੂੰ ਚਾਹੀਦਾ ਸੀ ਤੂੰ ਹਰਦੀਪ ਸਿੰਘ ਨਿੱਜਰ ਦੀਆਂ ਅਸਥੀਆਂ ਲੈ ਕੇ ਤੇ ਜਾਂਦੀ ਸਿੰਬੋਲਿਕਲੀ ਉੱਥੇ Modi ਦੇ ਸਾਹਮਣੇ ਰੱਖਦੀ, ਉਹਨੂੰ ਕਿਹਾ ਇਹ ਮੈਂ ਲੈ ਕੇ ਆਈ ਹਾਂ, ਜਿਹੜਾ ਤੇਰੇ ਮੁਲਕ ਨੇ ਜਿਹੜੀ ਤੇਰੀ ਸ਼ਹਿ ਦੇ ਉੱਤੇ ਮੇਰਾ ਸਿਟੀਜ਼ਨ ਮਾਰਿਆ, ਇਹ ਉਹਦੀਆਂ ਅਸਥੀਆਂ ਪਈਆਂ, ਤੇਰੇ ਸਾਹਮਣੇ ਪਈਆਂ, ਪਹਿਲੇ ਮੈਨੂੰ ਇਹਨਾਂ ਦਾ ਜਵਾਬ ਦੇ, ਫਿਰ ਆਪਣੇ ਪਿਓ ਦੀਆਂ ਅਸਥੀਆਂ ਦੀ ਗੱਲ ਕਰਦੀ, ਫਿਰ ਆਪਣੇ ਪਿਓ ਦੀਆਂ ਐਸ਼ਜ਼ ਬਹਾਣ ਦੀ ਗੱਲ ਕਰਦੀ, ਪਹਿਲੇ ਹਰਦੀਪ ਸਿੰਘ ਨਿੱਜਰ ਦਾ ਨਿਤਾਰਾ ਕਰਦੀ। ਤੂੰ ਹਰਦੀਪ ਸਿੰਘ ਨਿੱਜਰ ਦੇ ਪੁੱਤਰਾਂ ਨੂੰ, ਉਹਦੀ ਔਲਾਦ ਨੂੰ ਲੈ ਕੇ ਜਾਂਦੀ ਨਾਲ, ਦੱਸ ਕਹਿੰਦੀ, ਦੱਸ ਇਹਨਾਂ ਦਾ ਕੀ ਕਸੂਰ ਸੀ, ਇਹਨੂੰ ਕਿਉਂ ਮਾਰਿਆ? ਫਿਰ ਮੈਂ ਮੰਨਦਾ ਤੈਨੂੰ ਕਿ ਤੂੰ ਵਾਕਈ Canada ਦੀ ਜਿਹੜੀ ਇੰਟਰਸਟ ਦੀ ਵਾਚ ਕਰਨ ਵਾਸਤੇ, ਤੂੰ ਵਾਕਈ Canada ਦੀ ਵਜ਼ੀਰ ਖਾਰਜਾ। ਮੈਨੂੰ ਲੱਗਦਾ ਤੂੰ ਹਿੰਦੁਸਤਾਨ ਦੀ ਵਜ਼ੀਰ ਖਾਰਜਾ, ਜਿਹੜੀ ਤੂੰ ਹਰਕਤ ਕੀਤੀ ਹੈ Anita Anand. ਤੈਨੂੰ ਤੇ ਅਸਥੀਆਂ ਬਹਾਣ ਵਿੱਚ ਕੋਈ ਪ੍ਰੋਬਲਮ ਨਹੀਂ ਤੇਰੀ ਫੈਮਿਲੀ ਨੂੰ, ਤੇਰੇ ਵਾਸਤੇ ਤੇ ਵੀਜ਼ੇ ਦਾ ਪ੍ਰੋਬਲਮ ਨਹੀਂ ਹਿੰਦੁਸਤਾਨ ਦੇ, ਜਦੋਂ ਮਰਜ਼ੀ ਜਾਓ ਆਓ। ਹਰਦੀਪ ਸਿੰਘ ਨਿੱਜਰ ਦੀ ਫੈਮਿਲੀ ਦੇ ਉੱਤੇ ਤੇ ਵੀਜ਼ੇ ਦੀ ਵੀ ਪਾਬੰਦੀ, ਸਿੱਖਾਂ ਨੂੰ ਤੇ ਹਿੰਦੁਸਤਾਨ ਦੇ ਵੀਜ਼ੇ ਤੇ ਵੀ ਪਾਬੰਦੀ, ਉੱਥੇ ਜਾਣ ਨਹੀਂ ਦਿੰਦੇ। ਹਰਦੀਪ ਦਾ ਨਿੱਜਰ ਦੇ ਤੈਨੂੰ ਚਾਹੀਦਾ ਸੀ, ਤੈਨੂੰ ਚਾਹੀਦਾ ਸੀ ਅਗਰ ਤੂੰ ਕਿਸੇ ਮਰਦੀ ਨਰ ਦੀ ਬੱਚੀ ਹੁੰਦੀ, ਕਿਤੇ Canadian ਦੇ ਤੈਨੂੰ ਕਿਤੇ ਦੁੱਖ ਹੁੰਦਾ ਆਪਣੇ ਸ਼ਹਿਰੀਆਂ ਦਾ, ਤੇ ਤੂੰ Punjab ਜਾਂਦੀ, ਹਰਦੀਪ ਸਿੰਘ ਨਿੱਜਰ ਦੇ ਪਿੰਡ ਜਾ ਕੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਦੀ ਕਿ ਮੇਰੇ ਇਸ ਪਿੰਡ ਦੇ ਸ਼ਹਿਰੀ ਹਿੰਦੁਸਤਾਨ ਨੇ ਮਾਰਿਆ ਹੈ, ਮੈਂ ਯਕਜਹਿਤੀ ਵਾਸਤੇ ਆਈ, ਮੈਂ ਸਪੋਰਟ ਕਰਨ ਵਾਸਤੇ ਆਈ। ਪਰ ਇਸ ਕੰਮ ਵਾਸਤੇ ਗੈਰਤ ਚਾਹੀਦੀ ਹੈ, ਗੈਰਤ, ਜਿਹੜੀ Mark Corny ਤੇ ਉਹਦੀ ਪੂਰੀ ਸਰਕਾਰ ਨੇ ਵੇਚ ਕੇ ਤੇ ਵੱਟ ਕੇ ਖਾ ਲਈ। ਉਹ ਕਹਿੰਦਾ ਮੈਂ ਮਸ਼ਰਕ ਦੀ, ਈਸਟਰਨ ਦੀ ਤਰਫ ਦੇਖਦਾ, ਈਸਟ ਦੀ ਤਰਫ ਦੇਖਦਾ ਨਏ ਪਾਰਟਨਰ ਵਾਸਤੇ। ਈਸਟ ਵਿੱਚ ਚਾਈਨਾ ਵੀ ਹੈਗਾ, ਉਧਰ ਵੇਖ ਲੈ Mark Corny, ਸਿਰਫ ਹਿੰਦੁਸਤਾਨ ਨਹੀਂ, ਹਿੰਦੁਸਤਾਨ ਤੇਰੇ ਮੁਲਕ ਦਾ ਦੁਸ਼ਮਣ ਹੈ। ਉਹ ਜਿੰਨਾ ਚਿਕਰ ਤੂੰ ਉਹਨਾਂ ਨੂੰ ਟੇਕ ਔਨ ਨਹੀਂ ਕਰੇਗਾ ਇਸ Brahman ਨੂੰ, ਓਨਾ ਚਿਕਰ ਉਹ ਤੇਰੇ ਸ਼ਹਿਰ, ਤੇਰੇ ਮੁਲਕ ਦੇ ਵਿੱਚ ਤੇਰੇ ਸ਼ਹਿਰੀਆਂ ਨੂੰ ਮਾਰਦੇ ਰਹਿਣਗੇ। ਇੱਥੇ Sikh ਬਿਜ਼ਨਸਮੈਨ ਤੇਰੇ ਕਤਲ ਹੁੰਦੇ ਰਹਿਣਗੇ, ਇਹ ਕਤਲ ਹੁੰਦੇ ਰਹਿਣਗੇ।
ਇੱਥੇ ਐਕਸਟੋਰਸ਼ਨ ਚੱਲਦੀ ਰਹੇਗੀ। ਅਗਰ ਇਸ ਕੰਮ ਨੂੰ ਮੁਕਾਣਾ ਤੇ ਫਿਰ ਹਿੰਦੁਸਤਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਦੇ ਕੋਲੋਂ ਜਵਾਬ ਮੰਗ, ਪਹਿਲੇ ਉਹਦੇ ਕੋਲੋਂ ਮਾਫੀ ਮੰਗਵਾ, ਫਿਰ ਅੱਗੇ ਵਧੀਂ। ਤੇ ਜੇ ਤੂੰ ਅਗਰ ਇਸ ਤਰ੍ਹਾਂ ਹੀ ਇਹ ਜਨਾਨੀਆਂ ਨੂੰ ਅੱਗੇ ਕਰਕੇ ਤੇ ਆਂਸੂ ਬਹਾਣੇ ਨੇ, ਤੈਨੂੰ ਟੇਕ ਓਵਰ ਕਰ ਜਾਏਗਾ, ਤੈਨੂੰ ਟੇਕ ਓਵਰ ਕਰ ਜਾਏਗਾ ਹਿੰਦੁਸਤਾਨ, ਖਾ ਜਾਏਗਾ ਤੈਨੂੰ ਇਹ Brahman. ਇਜਾਜ਼ਤ ਦਿਓ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਤੇ ਰੱਬ ਰਾਖਾ।